ਮੰਗਲਵਾਰ ਨੂੰ ਸੱਦੇ ਗਏ ਸਰਬੱਤ ਖਾਲਸਾ ਉੱਪਰ ਪੰਜਾਬ ਦੇ ਅਤੇ ਸੂਬੇ ਤੋਂ ਬਾਹਰ ਵਸਦੇ ਲੋਕਾਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਸਨ... ਇੱਕ ਆਸ ਸੀ ਕਿ ਇਸ ਨਾਲ ਕੁਝ ਹੱਦ ਤੱਕ ਸਹੀ ਦਿਸ਼ਾ ਨਿਰਦੇਸ਼ ਮਿਲ ਸਕੇਗਾ... ਖਾਸ ਕਰਕੇ ਜਥੇਦਾਰਾਂ ਨੂੰ ਲੈ ਕੇ ਲੋਕਾਂ ਨੂੰ ਉਮੀਦ ਸੀ ਕਿ ਇਹ ਮਸਲਾ ਸੁਲਝਾਇਆ ਜਾਊਗਾ... ਪਰ ਜੋ ਹੋਇਆ ਹੈ, ਉਸ ਨਾਲ ਮਸਲਾ ਹੋਰ ਵੀ ਗੁੰਝਲਦਾਰ ਹੋ ਗਿਆ ਲੱਗਦਾ ਹੈ... ਸਰਕਾਰ ਨੇ ਇਸ ਇਕੱਠ ਨੂੰ ਫੇਲ ਕਰਨ ਦੀ ਪੂਰੀ ਕੋਸ਼ਿਸ਼ ਕੀਤੀ, ਕਿਉਂਕਿ ਇਸ ਸਮਾਗਮ 'ਚ ਲੋਕ ਕਾਫੀ ਵੱਡੀ ਤਾਦਾਦ 'ਚ ਪਹੁੰਚੇ... ਇਹ ਸਰਕਾਰ ਵਾਸਤੇ ਵੱਡਾ ਝਟਕਾ ਹੈ... ਜੇ ਸਰਕਾਰ ਸਿਆਣਪ ਨਾਲ ਕੰਮ ਲੈਂਦੀ, ਤਾਂ ਇਹ ਸਾਰਾ ਮਸਲਾ ਟਲ ਸਕਦਾ ਸੀ... ਜੇ ਮੌਜੂਦਾ ਜਥੇਦਾਰਾਂ ਨੂੰ ਹਟਾ ਦਿੱਤਾ ਜਾਂਦਾ ਅਤੇ ਨਵੇਂ ਜਥੇਦਾਰ ਸਰਬਸੰਮਤੀ ਨਾਲ ਲਾਏ ਜਾਂਦੇ, ਤਾਂ ਸ਼ਾਇਦ ਸਰਬੱਤ ਖਾਲਸਾ ਹੋਣਾ ਹੀ ਨਹੀਂ ਸੀ... ਉਸ ਤੋਂ ਬਾਅਦ ਵੀ ਜੇ ਐਸਜੀਪੀਸੀ ਇਸ ਸਮਾਗਮ ਨੂੰ ਮਾਨਤਾ ਦੇ ਦਿੰਦੀ, ਤਾਂ ਜਿਹੋ ਜਿਹੇ ਮਤੇ ਪਾਸ ਹੋਏ ਨੇ, ਉਹ ਸ਼ਾਇਦ ਨਾ ਹੁੰਦੇ... ਸੋ ਇੱਕ ਤਰੀਕੇ ਨਾਲ ਸਰਕਾਰ ਨੇ ਇੱਕ ਮੌਕਾ ਆਪਣੇ ਹੱਥੋਂ ਗੁਆਇਆ... ਦੂਜੇ ਪਾਸੇ ਸਿੱਖ ਜਥੇਬੰਦੀਆਂ ਨੇ ਸਰਬੱਤ ਖਾਲਸਾ 'ਚ ਕੁੱਲ ਮਿਲਾ ਕੇ 13 ਮਤੇ ਪਾਸ ਕੀਤੇ... ਕੁਝ ਮਤੇ ਸਹੀ ਨੇ ਅਤੇ ਉਹਨਾਂ ਉੱਪਰ ਕੋਈ ਵਿਵਾਦ ਨਹੀਂ ਹੈ, ਜਿਵੇਂ ਕਿ ਪੁਰਾਣੇ ਜਥੇਦਾਰ ਹਟਾਉਣ ਦਾ ਫੈਸਲਾ, ਐਸਜੀਪੀਸੀ ਚੋਣਾਂ ਦੀ ਮੰਗ ਅਤੇ ਮੁਲਕ ਦੇ ਸਜ਼ਾ ਪੂਰੀ ਕਰ ਚੁੱਕੇ ਨਜ਼ਰਬੰਦ ਲੋਕਾਂ ਦੀ, ਭਾਵੇਂ ਕਿਸੇ ਕੌਮ ਦੇ ਵੀ ਹੋਣ, ਉਹਨਾਂ ਦੀ ਰਿਹਾਈ... ਪਰ ਨਜ਼ਰਬੰਦ ਖਾੜਕੂ ਜਗਤਾਰ ਸਿੰਘ ਹਵਾਰਾ ਨੂੰ ਅਕਾਲ ਤਖਤ ਦੇ ਜਥੇਦਾਰ ਨਿਯੁਕਤ ਕਰਨਾ ਬਹੁਤ ਵਿਵਾਦਿਤ ਹੈ... ਇਸ ਵੇਲੇ ਲੋੜ ਸੀ ਇੱਕ ਇਹੋ ਜਿਹੇ ਸ਼ਖਸ ਨੂੰ ਜਥੇਦਾਰ ਬਣਾਉਣ ਦੀ ਜੋ ਸਿੱਖ ਜਗਤ ਨੂੰ ਮੌਜੂਦਾ ਮਸਲਿਆਂ ਉੱਪਰ ਸਹੀ ਦਿਸ਼ਾ ਨਿਰਦੇਸ਼ ਦੇ ਸਕੇ... ਇਸੇ ਹੀ ਕੈਟਾਗਰੀ 'ਚ ਮਤਾ ਹੈ ਸਿੱਖ ਰਾਜ ਦਾ... ਲੋੜ ਸੀ ਮੌਜੂਦਾ ਹਾਲਾਤਾਂ ਨਾਲ ਨਜਿੱਠਣ ਦੀ, ਨਾ ਕਿ ਕਾਲਪਨਿਕ ਆਦਰਸ਼ਾਂ ਨੂੰ ਉਭਾਰਨ ਦੀ... ਇਹ ਮੇਰਾ ਵਿਚਾਰ ਹੈ, ਤੁਹਾਡਾ ਕੀ ਹੈ, ਜ਼ਰੂਰ ਦੱਸਿਓ।